ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਵਿੱਚ ਦਿਖਾਉਣਾ ਗਾ ਕਿ ਕਿੱਦਾਂ ਬੋਨਟ ਪੇਂਟ ਹੁੰਦਾ ਜੀ। ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਸੀ ਆਪਾਂ ਕਿੱਦਾਂ ਪਲਿਸਟਰ ਪੱਟੀ ਲੱਗਦੀ ਹੈ ਤੇ ਰਗੜਾਈ ਜਾਂਦੀ ਆ। ਜੋ ਇਹਦੇ ਉੱਤੇ ਲੱਗ ਰਿਹਾ ਜੀ, ਉਹ ਹੈਗਾ ਵਾਈਟ ਪ੍ਰਾਈਮਰ। ਇਹਨੂੰ ਚੰਗੀ ਤਰ੍ਹਾਂ ਮਾਰ ਲੈਣਾ ਜੀ, ਇਹਦੀ ਕਵਰਿੰਗ ਕਰ ਲੈਣੀ ਐਨਸੀ ਪੱਟੀ ਦੀ, ਜਿੱਦਾਂ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈਗਾ। ਇਹਦੀ ਕਵਰਿੰਗ ਕਰਨ ਤੋਂ ਬਾਅਦ ਵਧੀਆ ਤਰੀਕੇ ਨਾਲ ਕਵਰਿੰਗ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆ, ਇਹਨੂੰ 15-20 ਮਿੰਟ ਲਈ ਪ੍ਰਾਈਮਰ ਨੂੰ ਛੱਡ ਦੇਣਾ ਜੀ ਸੁੱਕਣਾ। ਸੁੱਕਾ ਛੱਡਣ ਤੋਂ ਬਾਅਦ ਇਹਦੇ ਉੱਤੇ ਆਪਾਂ ਰਫ ਲਗਾਉਣੀ ਆ 600 ਨੰਬਰ ਰੇਗਮਾਰ ਨਾਲ, ਪਾਣੀ ਵਾਲੇ ਨਾਲ। 600 ਨੰਬਰ ਨਾਲ ਰੇਗਮਾਰ ਨਾਲ ਰਫ ਲਗਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਇਦੋਂ ਬਾਅਦ 'ਚ ਆਪਾਂ ਇਹਦੇ ਵਿੱਚ ਪੇਂਟ ਘੋਲ ਲੈਣਾ। ਪੇਂਟ ਘੋਲ ਕੇ ਇਹਦੇ ਉੱਤੇ ਮਾਰਨਾ ਜੀ, ਅਪਲਾਈ ਕਰਨਾ ਗਾ। ਅਪਲਾਈ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਕਵਰਿੰਗ ਕਰਕੇ ਜੀ ਇਦੋਂ ਬਾਅਦ 'ਚ ਅਪਲਾਈ ਕਰ ਦੇਣਾ। ਅਪਲਾਈ ਕਰਨ ਤੋਂ ਬਾਅਦ ਪੂਰੀ ਵੀਡੀਓ ਤੁਹਾਡੇ ਸਾਹਮਣੇ ਆ ਜੀ। ਪੇਂਟ ਮਾਰ ਕੇ ਪੂਰੀ ਫਿਨਿਸ਼ਿੰਗ ਆਈ ਹੋਈ ਆ ਰੰਗ ਉੱਤੇ, ਚਮਕ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ। ਤੇ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ। Thank you, ਧੰਨਵਾਦ, ਸਤਿ ਸ੍ਰੀ ਅਕਾਲ।